ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਪਿੰਡ ਨੈਣੇਵਾਲ ਤੇ ਜ਼ਿਲ੍ਹਾ ਨੂੰ ਪੈ ਜਾਂਦਾ ਜੀ ਬਰਨਾਲਾ। ਵੱਧ ਜਾਣਕਾਰੀ ਲਵਾਂਗੇ ਆਪਾਂ ਬਾਈ ਤੋਂ। ਜੇ ਕਿਸੇ ਭਰਾ ਨੇ ਇਦਾਂ ਦੀ ਐਡ ਕਰਾਉਣੀ ਹੈ ਤਾਂ ਆਪਣਾ ਨੰਬਰ ਨੋਟ ਕਰੋ ਜੀ, 7528000355 ਜੀ। ਬਾਕੀ ਭਰਾ ਆਪਣਾ ਫੇਸਬੁੱਕ ਤੇ ਪੇਜ ਆ Gurjit Rai, ਉਹਨੂੰ ਵੱਧ ਤੋਂ ਵੱਧ ਫੋਲੋਵਰ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਡੇ ਤੱਕ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰ ਸਕੀਏ। ਕਰਦੇ ਆਪਾਂ ਬਾਈ ਜੀ ਨਾਲ ਗੱਲਬਾਤ, ਲੈਂਦੇ ਹਾਂ ਜੀ ਜਾਣਕਾਰੀ। ਬਾਈ ਜੀ ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਨਾਮ?
ਨਾਮ ਵੀਰੇ ਲੱਖੀ ਆ, ਪਿੰਡ ਨੈਣੇਵਾਲ, ਜ਼ਿਲ੍ਹਾ ਬਰਨਾਲਾ, ਤਹਿਸੀਲ ਹੈਗਾ ਤਪਾ ਆਪਾਂ।
ਠੀਕ ਹੈ ਜੀ।
ਹਾਂਜੀ ਵੀਰੇ।
ਹਾਂਜੀ, ਕਿੰਨੀਆਂ ਵੈੜਾਂ ਵੀਰੇ ਆਪਣੇ ਕੋਲ ਪਕਾਊ?
ਆਪਣੇ ਕੋਲ ਵੀਰੇ ਦੋ ਤੋਕੜਾਂ ਗੱਭਣਾਂ ਗੀਆਂ।
ਹਾਂਜੀ।
ਆਹ 15 ਦਿਨਾਂ ਦੀ ਸੂਈ ਆ ਬੱਸੀ।
ਹਾਂਜੀ।
ਤੇ ਆਹ ਮੰਨ ਕੇ ਜਿਹੜਾ ਸੂਣ ਵਾਲੀ ਆ ਜਰਸੀ।
ਠੀਕ ਹੈ ਜੀ। ਹਾਂ, ਪਹਿਲੀ ਤੋਂ ਚੱਲ ਪਈ ਸਟਾਰਟਿੰਗ ਇੱਧਰਲੀ ਸਾਈਡ।
ਹਾਂਜੀ ਵੀਰੇ।
ਦੱਸੋ ਜੀ ਇਹਦੀ ਜਾਣਕਾਰੀ।
ਇਹ ਵੀਰੇ ਜੀਤੇ ਪਹਿਲਾ ਸੂਆ ਸੂਈ ਵੀ ਆ, ਦੂਜੇ ਲਈ ਇਹਨੂੰ ਗੱਭਣ ਆ।
ਹਾਂਜੀ। ਠੀਕ ਹੈ ਜੀ।
5 ਮਹੀਨਿਆਂ ਦੀ ਚੈੱਕ ਪਾਸ ਆ, 9 ਕਿਲੋ ਦੁੱਧ ਆ।
ਹਾਂਜੀ। 9 ਲੀਟਰ ਦੁੱਧ।
ਹਾਂ, ਕੋਈ ਵੀ ਵੀਰ ਆਪਣੇ ਕੋਲੋਂ ਇੱਕ ਡੰਗ ਚੋਲੇ, ਦੋ ਡੰਗ ਚੋਲੇ।
ਠੀਕ ਹੈ ਜੀ।
ਹਾਂ,
ਲੋ ਭਰਾ ਚੈੱਕ ਕਰ ਸਕਦੇ ਹੋ। ਤੇ ਆਪਣੀ ਚੈੱਕ ਕਰਾਈ, ਅਗਲਾ ਚੈੱਕ ਕਰਾ ਦਿਓ।
ਆਪਣੀ ਚੈੱਕ ਕਰਵਾਈ ਵੀ ਆ, ਅਗਲਾ ਕਰਵਾ ਲੇ ਜਿੱਥੋਂ ਮਰਜ਼ੀ ਡਾਕਟਰ ਲੈ ਆਵੇ ਆਪਦੀ ਪਸੰਦ ਦਾ।
ਹਾਂਜੀ।
ਹਾਂ,
ਤੇ ਰੇਟ ਭਰਾ ਜਾਇਜ਼ ਆ ਮੈਂ ਖਿੱਚ ਕੇ ਜੀ।
ਪਰ ਰੇਟ ਵੀਰੇ ਇਹਦਾ ਮੰਨ ਕੇ ਚੱਲ 2 ਘੱਟ 60 ਲੈ ਲਾਂਗੇ।
ਠੀਕ ਹੈ ਜੀ।
ਹਾਂ,
ਤੋਰ ਦਿਓ ਜੀ। ਲੋ ਭਰਾ ਚਿੱਟੀ ਵੈੜ ਆ, ਸੋਹਣੀ ਆ, ਸੁਨੱਖੀ ਆ, ਕੱਦ ਕੁੱਦ ਸੁੱਖ ਨਾਲ ਕਰਮ ਵਾਲੇ ਦਾ ਸੋਹਣਾ। ਠੀਕ ਹੈ ਜੀ। ਲਓ ਜੀ।
ਕੱਦ ਕਾਠ ਵਾਲੀ ਬੱਸੀ ਆ, ਰੰਗ ਪ੍ਰਿੰਟ ਬਹੁਤ ਸੋਹਣਾ ਜੀਤੇ।
ਹਾਂਜੀ ਹਾਂਜੀ ਹਾਂਜੀ। ਲਓ ਜੀ, ਇੱਧਰ ਲਿਓ ਸਾਹਮਣੇ ਜੀ, ਇਹ ਮੋੜ।
ਲਓ ਜੀ ਲਓ, ਠੰਡੀ ਸੀਲ ਦਾ ਅੰਤੀ ਕੋਈ ਨਹੀਂ, ਮੋਟੀ ਮੋਟੀ ਚਵਾਈ ਲੱਗੀ ਹੋਈ ਆ ਜੀਤੇ ਬੱਸੀ ਨੂੰ।
ਲਓ ਜੀ। ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ। ਥਣ ਤੁਹਾਨੂੰ ਬਹੁਤ ਸੋਹਣਾ ਲੱਗਾ ਕਰਮ ਵਾਲੇ।
ਹਾਂ, ਰੰਗ ਪ੍ਰਿੰਟ ਦਾ ਤੁਹਾਨੂੰ ਪਤਾ ਹੀ ਆ ਕਿੰਨੀ ਸੋਹਣੀ ਆ ਹਨਾ।
ਠੀਕ ਹੈ ਜੀ।
ਲੇਵਾ ਲੂਵਾ ਦਿਖਾ ਦੇ ਜੀਤੇ ਕੇ ਮਾਰ ਕੇ ਨੇੜੇ ਕੈਮਰਾ।
ਲਓ ਜੀ ਲਓ, ਚਾਰ ਥਣ ਬਹੁਤ ਸੋਹਣੇ ਲੱਗਿਆ।
ਹਾਂ, ਕੁਆਲਿਟੀ ਵਾਲੀ ਬੱਸੀ ਆ ਜੀਤੇ, ਐ ਨਹੀਂ ਹੈਗੀ ਕੋਈ ਅੱਛੀ ਵੀ, ਠੰਡੀ ਸੀਲ ਆ ਜੀ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਬੰਦ ਬੰਦ ਜੀ, ਬੰਦ। ਲਓ ਜੀ, ਬਾਈ ਜੀ ਨਾਲ ਜ਼ਰੂਰ ਕਨੈਕਟ ਕਰੋ। ਪਿੰਡ ਨੈਣੇਵਾਲ ਤੇ ਜ਼ਿਲ੍ਹਾ ਨੂੰ ਪੈ ਜਾਂਦਾ ਜੀ ਬਰਨਾਲਾ। ਠੀਕ ਹੈ ਜੀ। ਹਾਂਜੀ ਬਾਈ, ਦੂਜੀ ਵੈੜ ਦੀ ਦੱਸੋ ਜਾਣਕਾਰੀ।
ਇਹ ਵੀ ਜੀਤੇ ਤੋਕੜ ਗੱਭਣ ਆ, ਇਹ ਵੀ ਪਹਿਲਾ ਸੂਆ ਸੂਈ ਆ ਬੱਸੀ, ਦੂਜੇ ਲਈ 5 ਮਹੀਨਿਆਂ ਦੀ ਗੱਭਣ ਆ।
ਹਾਂਜੀ ਹਾਂਜੀ ਹਾਂਜੀ।
ਹਾਂ, ਇਹਦੇ ਲਈ ਵੀ 9 ਲੀਟਰ ਕੋਈ ਮਰਜੀ ਚੋ ਕੇ ਲੈ ਜੇ, ਕੱਲਾ ਕੱਲਾ ਥਣ ਆ ਜੀਤੇ ਦਿਖਾ ਦੇ, ਦੋਨੇ ਪਾਸੇ ਬਹਿ ਕੇ ਚਵਾਈ ਕਰ ਲੈ।
ਠੀਕ ਹੈ ਜੀ। ਠੀਕ ਹੈ ਜੀ।
ਹਾਂ, ਬਹੁਤ ਠੰਡੀ ਸੀਲ ਆ।
ਕੱਦ ਵੱਡ ਸੁੱਖ ਨਾਲ ਕਰਨ ਵਾਲੇ ਦਾ ਸੋਹਣਾ ਜੀ।
ਹਾਂ, ਵੱਡੀ ਬੁੱਢੀ ਆ ਡਾਕਟਰ।
ਤੋਰ ਦਿਓ ਜੀ, ਤੋਰ ਦਿਓ। ਲੋ ਭਰਾ ਚੈੱਕ ਕਰ ਸਕਦਾ। ਤੇ ਇਹਦਾ ਰੇਟ ਭਰਾ ਪਹਿਲਾਂ ਹੀ ਦੱਸ ਦਿਓ।
ਇਹਦਾ ਰੇਟ ਵੀ ਦੱਸ ਦੇਣਾ ਜੀਤੇ, ਇਹਦਾ ਬਸ ਬਾਹਲਾ ਨਹੀਂ ਮੁੱਲ ਕਰਨਾ ਜੀਤੇ, 53,000 ਰੁਪਏ ਦੀ ਬੱਸੀ ਦੇ ਦਿਆਂਗੇ।
ਹਾਂਜੀ। ਠੀਕ ਹੈ ਜੀ, 53,000।
ਹਾਂ
ਲੋ ਭਰਾ ਚੈੱਕ ਕਰ ਸਕਦੇ ਹੋ।
ਜੀਤੇ, ਜਿਹੜੇ ਆਪਣੇ ਰੇਟ ਹੋਣਗੇ ਵੀਰੇ, ਇਹ ਮੰਨ ਕੇ ਚੱਲ ਲੈਣ ਦੇਣ ਜਾਣੀਆਂ ਗੱਲਾਂ ਹੀ ਹੋਣਗੀਆਂ, ਕੋਈ ਬਾਹਲੇ ਸਵਾਦ ਵਾਲਾ ਵੀਰ ਬਣ ਕੇ ਬਾਹਲੇ ਘਟਾਉਣ ਵਧਾਉਣ ਵਾਲਾ ਫੋਨ ਨਾ ਲਾਵੇ ਹਨਾ।
ਹਾਂਜੀ ਹਾਂਜੀ। ਠੀਕ ਹੈ ਜੀ। ਠੀਕ ਹੈ ਜੀ। ਠੀਕ।
ਹਾਂ,
ਲੋ ਭਰਾ ਕੱਦ ਵੱਡ ਸੁੱਖ ਨਾਲ ਕਰਮ ਵਾਲਾ ਦਾ ਸੋਹਣਾ ਇਹਦਾ ਵੀ ਹਨਾ, ਤੋਕੜ ਗੱਭਣ। ਠੀਕ ਹੈ ਜੀ।
ਦੁੱਧ ਇਹਦਾ ਵੀ ਜੀਤੇ 9 ਕਿਲੋ ਮਿਣ ਕੇ ਦੇ ਦਿਆਂਗੇ, ਬੇਸ਼ੱਕ ਚਾਰ ਚੋਲੇ ਜੀਤੇ।
ਠੀਕ ਹੈ ਜੀ। ਚਾਹ ਦੋ ਡੰਗ ਚੁੱਕ ਲਿਆ ਜੀ। ਠੀਕ ਹੈ ਜੀ।
ਹਾਂ,
ਹਾਂਜੀ ਵੀ ਤੀਜੀ ਵੈੜ ਦੱਸੋ ਜਾਣਕਾਰੀ।
ਇਹ ਜੀਤੇ ਪਹਿਲੇ ਸੂਏ ਸੂਈ ਹੈ ਬੱਸੀ, ਇਹਨੂੰ ਸੂਈ ਨੂੰ ਹੋ ਗਏ ਅੱਜ ਮੰਨ ਕੇ ਚੱਲ 15 ਦਿਨ।
ਹਾਂਜੀ ਹਾਂਜੀ।
ਇਹਦਾ ਬੱਚਾ ਮਰ ਗਿਆ ਜੀਤੇ।
ਠੀਕ ਹੈ ਜੀ।
ਆਪਣੇ ਕੋਲ ਵੀਡੀਓ ਹੈਗੀ ਹੈਗੀ।
ਹਾਂਜੀ।
ਬੱਚਾ ਮਰ ਗਿਆ, ਆਪਾਂ ਬੱਚਾ ਖੜਾ ਕੇ ਨਹੀਂ ਵੇਚਣੀ। ਜੇ ਅਗਲਾ ਕਹਿੰਦਾ ਵੀ ਸੱਜਰ ਵੈੜ ਹੈਗੀ, ਆਪਦੇ ਘਰੋਂ ਡਾਕਟਰ ਲਿਆਵੇ ਕੋਈ।
ਹਾਂਜੀ। ਹਾਂਜੀ।
ਜੇ ਕਿਸੇ ਬੰਦਾ ਐਂ ਕਹਿੰਦਾ ਵੀ ਬਾਹਲੇ ਟਾਈਮ ਦੀ ਸੂਈ ਵੀ, ਅਗਲਾ ਉਹੀ ਕਹਿੰਦਾ, ਅਗਲਾ ਹੱਥ ਪਾ ਕੇ ਦੇਖ ਲੈ 15 ਦਿਨਾਂ ਤੋਂ ਜ਼ਿਆਦਾ ਜੇ ਕੋਈ ਡਾਕਟਰ ਕਹੇਗਾ ਦੇਣਦਾਰ ਆ।
ਹਾਂਜੀ। ਹਾਂਜੀ। ਠੀਕ ਹੈ ਜੀ।
ਹਾਂ।
ਤੇ ਰੇਟ ਭਰਾ ਦਾ?
ਇਹਦਾ ਡਾਕਟਰ ਜੀਤੇ ਆਪਾਂ ਰੇਟ ਬਾਹਲਾ ਨਹੀਂ ਕਰਨਾ, 55 ਨੂੰ ਵੀ ਦੇ ਦਿਆਂਗੇ ਇਹ ਵੀ।
ਹਾਂਜੀ। 55 ਦੀ।
ਹਾਂ।
ਠੀਕ ਹੈ ਜੀ। ਲੋ ਭਰਾ, ਬੱਚਾ ਹੈ ਨਹੀਂ।
ਬੱਚਾ ਹੈ ਨਹੀਂ, ਆਪਾਂ ਹੈ ਨਹੀਂ ਤਾਂ ਹੈ ਨਹੀਂ ਕਹਿ ਕੇ ਵੇਚਣੀ ਆ।
ਠੀਕ ਹੈ ਜੀ, ਠੀਕ ਹੈ। ਚਾਹੇ ਦੋ ਡੰਗ ਤਿੰਨ ਡੰਗ ਚੋ ਕੇ ਤਸੱਲੀ ਕਰਕੇ।
ਹਾਂ, ਦੁੱਧ ਹੈਗਾ 15 ਤੋਂ 16 ਲੀਟਰ ਤਿਆਰ ਇਹਦੇ ਥੱਲੇ।
ਠੀਕ ਹੈ ਜੀ, ਠੀਕ ਹੈ।
ਹਾਂ,
ਲੋ ਜੀ, ਚੈੱਕ ਕਰ ਸਕਦੇ ਹੋ ਭਰਾ। ਲੋ ਜੀ, ਲੇਵਾ ਤੁਹਾਨੂੰ ਚੰਗੀ ਤਰ੍ਹਾਂ ਦਿਖਾਣਾ।
ਠੰਡੀ ਸੀਲ ਦਾ ਤਾਂ ਅੰਤ ਹੀ ਕੋਈ ਨਹੀਂ ਜੀਤੇ।
ਠੀਕ ਹੈ ਜੀ, ਠੀਕ ਹੈ।
ਹਾਂ,
ਲੋ ਭਰਾ, ਬਾਈ ਨੇ ਇਹਦਾ ਵੀ ਰੇਟ ਦੱਸਤਾ ਆਪਾਂ ਨੂੰ ਸੁੱਖ ਨਾਲ ਕਰਮਾਂ ਵਾਲੀ ਦਾ। ਠੀਕ ਹੈ ਜੀ। ਲਓ ਜੀ, ਠੀਕ ਹੈ ਜੀ। ਹਾਂਜੀ ਵੀ ਜਰਸੀ ਦੱਸੋ ਜਾਣਕਾਰੀ।
ਜਰਸੀ ਵੀਰੇ ਹਫਤੇ ਦੀ ਜੀਤੇ ਕੱਚੀ ਆ,
ਹਾਂਜੀ।
ਦੂਜੇ ਸੂਏ ਲਈ ਗੱਭਣ ਆ, ਇੱਕ ਹਫਤਾ ਲੈ ਜੂ ਹਲੇ।
ਠੀਕ ਹੈ ਜੀ। ਹਾਂਜੀ।
ਥਣ ਲੇਵੇ ਦੀ ਬਹੁਤ ਸਾਫ ਆ, ਠੰਡੀ ਸੀਲ ਆ,
ਹਾਂਜੀ।
ਜਿਵੇਂ ਮਰਜੀ ਕੋਈ ਬਹਿ ਕੇ ਚੋਲੇ, ਦੋਨਾਂ ਪਾਸੇ ਬਹਿ ਕੇ ਚੋਲੇ ਬੇਸ਼ੱਕ ਦੀ, ਕੋਈ ਡਿੱਕੇ ਵਾਲੀ ਗੱਲ ਨਹੀਂ, ਬਾਹਲੀ ਠੰਡੀ ਸੀਲ ਆ ਜੀਤੇ ਦੇਖ, ਜਿਵੇਂ ਮਰਜੀ ਕੋਈ ਕਿਸੇ ਨੇ ਆਨਲਾਈਨ ਮੰਗਾਉਣੀ ਹੁੰਦੀ ਆ।
ਹਾਂਜੀ। ਠੀਕ ਹੈ ਜੀ। ਠੀਕ ਹੈ ਜੀ। ਲਓ ਜੀ, ਢਿੱਲਾ ਢੁੱਲਾ ਬਹੁਤ ਪਈਆਂ ਹਾਲੇ ਤਾਂ।
ਦੇਖੋ ਲੇਵਾ ਲੂਵਾ ਦਿਖਾ ਦੇ ਜੀਤੇ। ਬਹੁਤ। ਹਾਂ, ਹਲੇ ਤਾਂ ਹਫਤਾ ਨਹੀਂ ਸੂੰਦੀ ਬੱਸੀ ਜੀਤੇ।
ਠੀਕ ਹੈ ਜੀ, ਠੀਕ ਹੈ। ਤੇ ਰੰਗ ਪੈਂਟ ਬਹੁਤ ਸੋਹਣਾ।
ਬਹੁਤ ਸੋਹਣਾ ਕੁਆਲਿਟੀ ਆ।
ਠੀਕ ਹੈ ਜੀ।
ਹਾਂ, ਇਹਦਾ ਵੀਰੇ ਫੋਨ ਤੇ ਕਰ ਦਿਆਂਗੇ, ਉਹ ਕੱਚੀ ਯਾਰ ਵੇਚਣ ਵੂਚਣ ਵਾਲਾ ਵੀਰ ਲੈ ਲੈਂਦਾ ਕੋਈ ਹਨਾ।
ਇਹਦਾ ਭਰਾ ਰੇਟ? ਹਾਂਜੀ ਹਾਂਜੀ।
ਇਹ ਕੱਚੀ ਕੱਚੀ ਆ, ਜੇ ਸੂਪੀ ਫਿਰ ਤਾਂ ਗੱਲਾਂ ਹੋਰ ਹੀ ਹੋਣਗੀਆਂ ਜੀਤੇ।
ਹਾਂਜੀ ਹਾਂਜੀ ਹਾਂਜੀ।
ਇਹਦਾ ਫੋਨ ਤੇ ਕਰ ਦਿਆਂਗੇ।
ਜਾਇਜ਼ ਹੀ ਹੋਊ ਬਾਈ ਊਂ ਵੀ?
ਜਾਇਜ਼ ਵੀਰੇ, ਜਾਇਜ਼ ਜਾਇਜ਼ ਵੀਰੇ, ਭੁੰਡੀ ਚੜਨ ਵਾਲਾ ਰੇਟ ਕਰਾਂਗੇ।
ਹੋਣ ਵਾਲਾ ਰੇਟ ਜਾਇਜ਼ ਹੀ ਹੋਊ? ਬਸ ਠੀਕ ਆ।
ਹਾਂ,
ਠੀਕ ਹੈ ਜੀ। ਲੋ ਭਰਾ, ਬਾਈ ਕੋਲ ਚਾਰ ਗਾਵਾਂ, ਚਾਰਾਂ ਦਾ ਤੁਹਾਨੂੰ ਬਾਈ ਨੇ ਦੱਸਤਾ ਰੇਟ। ਠੀਕ ਹੈ, ਇੱਕ ਗੱਭਣ ਤੇ
ਦੋ ਜੀਤੇ ਤੋਕੜਾਂ ਗੱਭਣਾ, ਇੱਕ ਤਾਜੀ ਸੂਈ ਆ 15 ਕੁ ਦਿਨਾਂ ਦੀ, ਬੱਚਾ ਹੈ ਨਹੀਂ, ਉਹ ਸੂਣ ਵਾਲੀ ਆ, ਕੱਚੀ ਇੱਕ ਹਫ਼ਤੇ ਦੀ ਜਰਸੀ।
ਦੋ ਤੋਕੜ ਗੱਭਣ, ਇੱਕ ਤਾਈ। ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ।
ਹਾਂ।
ਬਾਈ ਜੀ ਨਾਲ ਜਰੂਰ ਕਨੈਕਟ ਕਰੋ। ਠੀਕ ਹੈ ਜੀ। ਪਿੰਡ ਨੈਣੇਵਾਲ ਤੇ ਜ਼ਿਲ੍ਹਾ ਨੂੰ ਪੈਂਦਾ ਜੀ ਬਰਨਾਲਾ। ਮਿਲਦੇ ਆ ਭਰਾ ਕਿਸੇ ਨਵੀਂ ਵੀਡੀਓ 'ਚ। Okay bye.